ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ। ਜਦੋਂ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਹੈ, ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ। ਉਸ ਤੋਂ ਉਪਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਥੇਹ ਹੋਇਆ ਕਰਦੀ ਸੀ, ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ। ਜਿਸ ਵੇਲੇ ਇੱਥੇ ਪਹੁੰਚੇ, ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾਂ ਦੀ ਮੰਗ ਕੀਤੀ, ਪੁੱਛਿਆ ਤੇ ਮਾਈ ਨੇ ਇੱਕ ਕੀਲਾ ਜਿਹੜਾ ਸੀ ਉਹ ਸਤਿਗੁਰੂ ਜੀ ਨੂੰ ਦਿੰਦਿਆਂ ਹੋਇਆ ਕਿਹਾ ਕਿ ਲਓ ਜੀ, ਇਸ ਦੇ ਨਾਲ ਘੋੜਾ ਬੰਨ੍ਹ ਲਓ। ਸਤਿਗੁਰੂ ਜੀ ਨੇ ਉਹ ਕੀਲਾ ਗੱਡ ਕਰਕੇ ਉਸ ਕੀਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਕੀਲਾ ਸੀ ਸਮਾਂ ਪਾ ਕਰਕੇ ਹਰਾ ਹੋ ਗਿਆ, ਜਿਸ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹੋ। ਸੋ ਇੱਥੇ ਸਤਿਗੁਰੂ ਜੀ 45 ਦਿਨ ਬਿਰਾਜਦੇ ਰਹੇ ਨੇ। ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੀਆਂ ਸਨ। ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਬਖਸ਼ ਕਰਕੇ ਕਿਰਤਾਰਥ ਕਰਿਆ ਕਰਦੇ ਸਨ। ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜੇ ਰਿਹਾ ਕਰਾਏ ਸਨ, ਉਹ ਪਾਵਨ ਚੋਲਾ, ਇੱਕ ਪੋਥੀ ਸਾਹਿਬ ਜਿਸ ਦਾ ਤਤਕਰਾ ਸੁਨਹਿਰੀ ਅੱਖਰਾਂ ਵਿੱਚ ਹੈ, ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ, ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਅਸਥਾਨ ਤੇ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੁਸ਼ੋਭਿਤ ਹੈ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਸਥਾਨ ਹੈ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਬੇਅੰਤ ਸੰਗਤਾਂ bandi chhor divas ਤੇ ਇਹਨਾਂ ਪਾਵਨ ਸਥਾਨਾਂ ਤੇ ਨਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ, ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ bandi chhor divas ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ। ਜਦੋਂ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਹੈ, ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ। ਉਸ ਤੋਂ ਉਪਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਥੇਹ ਹੋਇਆ ਕਰਦੀ ਸੀ, ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ। ਜਿਸ ਵੇਲੇ ਇੱਥੇ ਪਹੁੰਚੇ, ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾਂ ਦੀ ਮੰਗ ਕੀਤੀ, ਪੁੱਛਿਆ ਤੇ ਮਾਈ ਨੇ ਇੱਕ ਕੀਲਾ ਜਿਹੜਾ ਸੀ ਉਹ ਸਤਿਗੁਰੂ ਜੀ ਨੂੰ ਦਿੰਦਿਆਂ ਹੋਇਆ ਕਿਹਾ ਕਿ ਲਓ ਜੀ, ਇਸ ਦੇ ਨਾਲ ਘੋੜਾ ਬੰਨ੍ਹ ਲਓ। ਸਤਿਗੁਰੂ ਜੀ ਨੇ ਉਹ ਕੀਲਾ ਗੱਡ ਕਰਕੇ ਉਸ ਕੀਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਕੀਲਾ ਸੀ ਸਮਾਂ ਪਾ ਕਰਕੇ ਹਰਾ ਹੋ ਗਿਆ, ਜਿਸ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹੋ। ਸੋ ਇੱਥੇ ਸਤਿਗੁਰੂ ਜੀ 45 ਦਿਨ ਬਿਰਾਜਦੇ ਰਹੇ ਨੇ। ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੀਆਂ ਸਨ। ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਬਖਸ਼ ਕਰਕੇ ਕਿਰਤਾਰਥ ਕਰਿਆ ਕਰਦੇ ਸਨ। ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗਵਾਲੀਅਰ ਦੇ ਕਿਲੇ ਚੋਂ 52 ਰਾਜੇ ਰਿਹਾ ਕਰਾਏ ਸਨ, ਉਹ ਪਾਵਨ ਚੋਲਾ, ਇੱਕ ਪੋਥੀ ਸਾਹਿਬ ਜਿਸ ਦਾ ਤਤਕਰਾ ਸੁਨਹਿਰੀ ਅੱਖਰਾਂ ਵਿੱਚ ਹੈ, ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ, ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਅਸਥਾਨ ਤੇ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੁਸ਼ੋਭਿਤ ਹੈ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਸਥਾਨ ਹੈ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਬੇਅੰਤ ਸੰਗਤਾਂ Bandi Chhor Divas ਤੇ ਇਹਨਾਂ ਪਾਵਨ ਸਥਾਨਾਂ ਤੇ ਨਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ, ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ Bandi Chhor Divas ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।